ਇੱਥੋਂ ਭੱਜ ਕੇ ਮੇਰੇ ਬੂਹੇ ਡਿੱਗਿਆ ਆ ਕੇ।
ਇਹ ਸਾਰਾ ਖੂਨ ਜਾ ਰਿਹਾ ਨਾ, ਸਾਰਾ ਖੂਨ ਆ,
ਉੱਥੋਂ ਭੱਜ ਕੇ ਨਾ,
ਸਾਰਾ ਖੂਨ ਆ, ਆਹ ਦੇਖੋ
ਇੱਥੇ ਆ ਕੇ ਡਿੱਗਿਆ ਮੇਰੇ ਬੂਹੇ।
ਸ਼ੀਤਲ ਜੀ, ਇੱਕ ਪੁਲਿਸ ਦੇ ਉੱਪਰ ਵੱਡਾ ਇਲਜ਼ਾਮ ਲੱਗਾ, ਕਹਿੰਦੇ ਕਿ ਜਿਸ ਜਗ੍ਹਾ ਤੇ MURDER ਹੋਇਆ ਉਸਨੇ ਨਿਸ਼ਾਨਦੇਹੀ ਕਵਰ ਵੀ ਨਹੀਂ ਕੀਤਾ ਉਹਨੂੰ।
ਸਾਰਾ ਖੂਨ ਆ।
ਉੱਤੋਂ ਕੜਾ ਲੈ ਕੇ ਗਏ ਜਿਹੜਾ ਲੜਕੇ ਦਾ, ਜਿਹੜਾ ਕ- ਕੜਾ ਲੈ ਕੇ ਗਏ ਲੜਕੇ ਦਾ, ਉਹ ਵੀ ਜਿਹੜਾ ਵਿਦਾਊਟ ਗਲਵਜ਼ ਇੱਥੋਂ ਕੜਾ ਲੈ ਗਏ ਉਹਦਾ ਜੀ।
ਸਾਈਡ ਸਾਈਡ ਐਸਪੀ ਸਾਹਿਬ ਕਿੱਥੇ?
ਇੱਥੋਂ ਚੱਕਿਆ ਬੂਹੇ।
ਐਸਪੀ ਸਾਹਿਬ ਕਿੱਥੇ? ਦੀਪ ਕੋ ਦੇਖੋ ਨਾ। ਓਏ ਮਾਮਲਾ ਪੈਰ ਨਾ ਲਾਈਓ, ਪੈਰ ਨਾ ਲਾਈਓ।
ਇੱਧਰ ਹੋ ਜਾਓ ਯਾਰ।
ਆ ਇਹਦੀ ਵੀਡੀਓ ਬਣਾ ਲਈ ਯਾਰ, ਇਹਦੀ ਵੀਡੀਓ ਬਣਾਈਓ, ਇਹਦੀ ਵੀਡੀਓ ਬਣਾਈਓ ਸਰ। ਇਹਦੇ ਵਿੱਚ ਥੱਲੇ
ਇੱਧਰ।
ਇਹ ਤੁਹਾਡੇ ਅੰਦਰ ਵੜਿਆ ਸੀ ਜਦੋਂ ਮਾਰਿਆ? ਪਾਣੀ ਮੰਗ
ਪਾਣੀ ਮੰਗਿਆ ਚੱਲ ਇਹਨੇ, ਪਾਣੀ ਚੱਕਰ ਖਿੱਚ ਕੇ ਲੈ ਗਿਆ ਉਹਨੂੰ, ਛਡਾ ਕੇ ਖਿੱਚ ਕੇ ਲਿਆਂਦਾ ਇੱਧਰ, ਉਹਨੇ ਫੇਰ ਮਾਰਤੀਆਂ।
ਆਪਾਂ ਤੋਂ ਖਿੱਚ ਕੇ ਇੱਧਰ ਛੁਡਾ ਕੇ ਇੱਧਰ ਲਿਆਏ ਆ, ਇੱਥੇ ਡਿੱਗ ਗਏ ਉਹਨਾਂ ਨੇ। ਆਪਾਂ ਛੁਡਾ ਕੇ ਲਿਆਏ ਤੇ ਇੱਧਰ ਖਿੱਚ ਕੇ ਇੱਧਰ ਲਿਆਏ ਛੁਡਾ ਕੇ। ਹਾਂਜੀ, ਅੱਗੋਂ ਧਮਕੀ ਦੇ ਕੇ ਗਿਆ ਜਿਹੜਾ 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 ਸਾਡੇ ਨਿਆਣੇ ਘਰ ਹੀ ਧਮਕੀ ਦੇ ਕੇ ਗਿਆ ਕਿ ਜਿਹੜਾ ਜਿਹੜਾ ਉੱਤੇ ਸ਼ਿਕਾਇਤ ਕਰੂਗਾ ਆਪਾਂ ਨੂੰ ਬਖਸ਼ਣਾ ਨਹੀਂ ਕਹਿੰਦਾ ਅੱਗੋਂ ਦੀ।
ਅਸੀਂ ਹਸਪੀਟਲ ਪਿੱਛੋਂ ਸਾਡੀ ਵਹੁਟੀ ਦੀ ਕੁੜੀ ਘਰ, ਉਹਨੂੰ ਕਹਿ ਗਿਆ ਗਵਾਹੀ ਦਿੱਤੀ ਤਾਂ ਮੈਂ ਛੱਡਣਾ ਨਹੀਂ। ਹਾਂ, ਜਿਹਨੇ ਗਵਾਹੀ ਦਿੱਤੀ।
ਨੂੰ ਪਤਾ ਨਹੀਂ ਮੇਰਾ ਲੱਗਦਾ ਨੂੰ
ਹਾਂਜੀ,
ਇਹ ਗੱਲ ਕਹਿ ਗਿਆ, ਧਮਕੀ ਦੇ ਕੇ ਗਿਆ ਸਾਡੇ ਘਰ।
ਕਿ ਮੇਰਾ ਪਰਿਵਾਰ ਆ, ਤੁਹਾਨੂੰ ਕੁਛ ਨਹੀਂ ਹੁੰਦਾ, ਮੇਰਾ ਪਰਿਵਾਰ ਆ, ਤੁਸੀਂ ਧਮਕੀਆਂ ਏਦਾਂ ਹੀ ਮੈਂ ਧਮਕੀਆਂ ਲੈ।
ਇਹ ਆਪਣਾ ਸੀ ਤੇ ਅਸੀਂ ਪਾਣੀ ਪਿਲਾਇਆ, ਲਿਆ ਕੇ ਤੇ ਛਡਾਇਆ ਵਾ।
ਉਹ ਜਦ ਇਹਨੇ ਪਾਣੀ ਪੀਤਾ, ਉਹ ਮੇਰੇ ਕੋਲ ਕਹਿੰਦਾ, ਮੈਂ ਮੈਨੂੰ ਕਹਿੰਦਾ ਪਾਣੀ ਪੀਤਾ, ਕਹਿੰਦਾ ਮੈਨੂੰ ਪਾਣੀ ਭਾਬੀ।
ਕੋਈ ਗੱਲ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ, ਕਿ ਚਿੰਤਾ ਨਹੀਂ ਕਰਨੀ। ਇਦਾਂ ਦੇ ਮੈਂ ਬੜੇ ਬਦਮਾਸ਼ ਦੇਖੇ।
ਸਾਡੇ ਨਾਲ ਬਹਿ ਕੇ ਰੋਟੀ ਖਾਂਦਾ ਸੀ, ਆਂਟੀ ਰੋਟੀ ਖਾਂਦਾ, ਆਉਂਦਾ ਜਾਂਦਾ ਸੀ, ਸਾਡਾ ਉਹਦਾ ਇੰਨਾ ਪਿਆਰ ਹੈ।
ਆਂਦਾ ਪਿਆਰੀ ਮੇਰੀ ਮੰਮੀ ਦਾ ਰੋ ਰੋ ਕੇ ਕੰਬਲੀ ਕੇ ਸਵੇਰ ਦੀ, ਕਹਿੰਦੀ ਆ ਕੀ ਆ ਕੀ ਕਰ ਗਿਆ ਦੋ ਮਿੰਟ ਦੀ।
ਓ ਯਾਰ, ਕੀ ਕਰਦਾ ਵਾ ਤੂੰ ਯਾਰ? ਅੱਗੇ ਕਰੀ ਜਾਂਦਾ। ਇੱਧਰੋਂ ਆ ਮੇਰਾ ਭਰਾ, ਇੱਧਰੋਂ ਆ, ਇੱਧਰੋਂ ਪਿੱਛੋਂ ਥੋੜੀ ਮਾੜੀ ਦਾ ਯਾਰ ਫਰੇਮ ਬਣਿਆ ਪਿਆ।
ਘੁੰਮ ਗਿਆ, ਘੁੰਮ ਗਿਆ।
ਬੁਲਾਇਆ ਕਿਸੇ ਬਸ ਪੁਲਿਸ ਵਾਲੇ ਨੂੰ? ਆਵਾਜ਼ ਮਾਰੀ
ਸੋ ਦੇਖੋ ਜੀ, ਪੁਲਿਸ ਦੀ ਕਿੰਨੀ ਵੱਡੀ ਲਾਪਰਵਾਹੀ ਹੈ ਕਿ ਜਿਸ ਜਗ੍ਹਾ ਦੇ ਉੱਪਰ ਘਟਨਾ ਹੋਈ ਹੈ, ਜਿੱਥੇ ਉਸ ਲੜਕੇ ਨੇ ਲਾਸਟ ਸਾਹ ਲਿੱਤੇ ਹੈ, ਉੱਥੇ ਜਗ੍ਹਾ ਨਿਸ਼ਾਨਦੇਹੀ ਵੀ ਨਹੀਂ ਕੀਤੀ ਗਈ। ਸੋ ਇੱਕ ਇਲਜ਼ਾਮ ਹੋਰ ਲੱਗਦਾ ਪਿਆ ਕਿ ਜਿਹੜਾ ਉਹਦਾ ਕੜਾ ਹੈ ਲੜਕੇ ਦਾ ਲਾਹ ਕੇ ਲੈ ਗਏ ਹੈ, ਪਰ ਉਸ ਵੇਲੇ ਗਲਵਜ਼ ਵੀ ਨਾਲ ਨਾਲ ਕੋਈ ਫੋਰੈਂਸਿਕ ਟੀਮ ਮੌਕੇ ਤੇ ਪਹੁੰਚੀ ਹੈ।
ਆਰ ਪਾਰ ਹੀ ਹੋਵੇ ਨਾ ਹਾਲ।
ਸੋ ਉਸ ਘਟਨਾ ਸਥਲ ਦੇ ਉੱਪਰ ਇਸ ਇਲਾਕੇ ਤੋਂ ਪੂਰਵ ਦਾ ਸ਼ੀਤਲ ਅੰਗੁਰਾਲ ਪਹੁੰਚੇ ਨੇ। ਉਹਨਾਂ ਦੇ ਪਰਿਵਾਰ ਦਾ ਹੀ ਲੜਕਾ ਸੀਗਾ ਜਿਹੜਾ ਚਲਾ ਗਿਆ ਔਰ ਇਲਜ਼ਾਮ ਹੈਗਾ ਕਿ ਜਿਹੜਾ ਕਾਲੂ ਨਾਮ ਦਾ ਸ਼ਖਸ ਹੈ,
ਗਲੀ ਕੈਮਰੇ ਲੱਗਾ ਕੋਈ?
ਉਹ ਬਾਈ ਬਾਈ ਵੀ ਬਾਈ
ਉਹ ਕਾਦੀਆਂ ਇਲਾਕੇ ਦਾ ਰਹਿਣ ਵਾਲਾ ਹੈ, ਉਹ ਇੱਥੇ ਅਕਸਰ ਆਂਦਾ ਜਾਂਦਾ ਸੀ। ਦੋ ਦੇ ਨਾਲ ਹੋਰ ਉਹਦੇ ਸਾਥੀ ਸੀਗੇ।
ਲੈਣ ਆਏ ਸੀ, ਕਹਿੰਦੇ ਮੇਰੇ ਦਿੱਤੇ ਨੇ ਕੁੜੀਆਂ ਨੇ, ਪਿੱਛੋਂ ਕੁੜੀਆਂ ਘਰ।
ਸਾਡੀ ਭਾਈ ਮੋਬਾਈਲ ਨਹੀਂ ਆਪਣੇ ਕੋਲ ਡਿੱਗੇ, ਆਪਾਂ ਦੋਨੇ ਬਣਾਤੇ।
ਫੋਨ ਵੀ ਪੁਲਿਸ ਵਾਲਿਆਂ ਨੂੰ ਦੇ ਦਿੱਤੇ ਉਹਨਾਂ ਦੇ।
ਲੱਗ ਗਿਆ ਪਤਾ।
ਹਾਂ।
ਉਹ ਤੁਹਾਡਾ ਭਰਾ ਹੈਗਾ ਕਿ ਨਹੀਂ ਹੈਗਾ? ਮੈਂ ਹੈਗਾ ਜਿੰਦਾ, ਮਰ ਥੋੜੀ ਗਿਆ ਮੈਂ।
ਭਾਈ, ਫੋਨ ਆਪਾਂ ਦੇ ਦਿੱਤੇ ਪੁਲਿਸ ਵਾਲੇ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਪਤਾ ਲੱਗ ਗਿਆ। ਘਬਰਾਉਣਾ ਨਹੀਂ ਕਿਸੇ ਦੀ, ਕਿਸੇ ਦੀ ਜ਼ਰੂਰਤ ਨਹੀਂ।
ਸਾਨੂੰ ਡਰ ਆ ਉਹ ਤੋਂ, ਹੋਰ ਕੋਈ ਗੱਲ ਨਹੀਂ, ਕਿਉਂਕਿ ਸਾਡੇ ਨਿੱਕੇ ਨਿੱਕੇ ਬੱਚੇ ਆ।
ਮੈਂ ਬੈਠਾ ਨਹੀਂ, ਮੈਂ ਬੈਠਾ ਨਹੀਂ, ਕੋਈ ਗੱਲ ਘਬਰਾਉਣਾ ਨਹੀਂ, ਮੈਂ ਬੈਠਾ ਨਾ।
ਤੁਸੀਂ ਦੇਖੋ ਜੀ, ਉਹ ਯਾਰ ਖੁੱਲ ਜਾਓ ਮਾੜਾ ਵੱਲ ਨੂੰ।
ਸੋ ਦੇਖ ਸਕਦੇ ਹੋ ਕਿ ਇੱਕ ਲੜਕੇ ਦਾ ਜਿਹਨੇ MURDER ਕੀਤਾ ਤਾਂ ਉਸ ਤੋਂ ਬਾਅਦ ਉਹ ਡਰਾਉਣ ਧਮਕਾਉਣ ਇਸ ਗਲੀ ਦੇ ਵਿੱਚ ਆਂਦਾ।
ਭਾਜੀ ਇਹਨੂੰ ਕੁਝ ਕ- ਇਹਨੂੰ ਕਰਨਾ ਨਹੀਂ ਕੋਈ। ਇਹ- ਫਿਰ ਇੱਥੇ ਫਿਰ ਬ- ਬੰਦਾ ਖੜਾ ਕਰੋ ਨਾ ਕੋਈ, ਸਾਰੇ ਫਿਰ ਉੱਤੇ ਚੜੀਆਂ, ਫਾਇਦਾ ਕੀ ਹੈ? ਕੋਈ ਮੁਲਾਜ਼ਮ ਕੋਈ ਨਹੀਂ ਖੜਾ ਕਰ ਰਹੇ ਨੇ ਆਪਣਾ ਆਪਣੇ ਮੁਲਾਜ਼ਮ ਭਾਜੀ ਕੋਈ ਇੱਥੇ ਖੜੇ ਕਰ ਲਓ, ਸਾਰੇ ਉੱਤੇ ਚੜੀ ਜਾਂਦੇ ਪੈਰ ਲਾ ਕੇ। ਚਾਹੀਦਾ ਆਪਾਂ ਨੂੰ ਭਾਜੀ ਫਿਰ ਇੱਥੇ ਬੰਦਾ ਖੜਾ ਕਰ ਦਿਓ, ਤੂੰ ਮੁਲਾਜ਼ਮ ਖੜਾ ਕਰ ਦਿਓ ਕੋਈ। ਕਾਕੇ ਇੱਥੇ ਖੜਾ ਹੋ ਜਾ, ਥੋੜੇ ਪਿੱਛੇ ਹੋ ਜਾ ਸਾਰੇ, ਘਬਰਾਉਣਾ ਨਹੀਂ ਕਿਸੇ ਨੇ।
ਸ਼ੀਤਲ ਜੀ, ਜਿਹੜਾ ਕੰਮ ਪੁਲਿਸ ਦਾ ਹੁਣ ਇਹ ਤੁਸੀਂ ਦੱਸ ਰਹੇ ਹੋ ਪੁਲਿਸ ਨੂੰ।
ਮੈਂ ਤੁਹਾਡਾ ਭਰਾ ਆ, ਮੇਰੀ ਮਾਂ ਆ, ਮੈਂ ਤੁਹਾਡਾ ਬੱਚਾ ਇਸ ਮੁਹੱਲੇ ਦਾ। ਕੋਈ ਗੱਲ ਨਹੀਂ, ਮੈਨੂੰ ਲੜਾਈ ਲੜਨੀ ਆਉਂਦੀ ਹੈ ਨਾ ਬੇਈਮਾਨਾਂ ਨਾਲ। ਤੁਹਾਡਾ ਧੰਨਵਾਦ। ਕੋਈ ਨਹੀਂ, ਨਹੀਂ ਰਿਹਾ ਬੱਚਾ ਪਰਿਵਾਰ ਦੇ।
ਸਾਡਾ ਬਾਅਦ ਚੱਲਦਾ, ਅਸੀਂ ਬਚਾ ਵੀ ਲੈਂਦੇ ਉਹਨੂੰ, ਸਾਡੇ ਬੱਸ ਨਹੀਂ ਚੱਲਦਾ।
ਆਪਾਂ ਜ਼ੋਰ ਬੋਲ ਆਇਆ ਆਪਾਂ ਮੈਂ ਨਾ ਉਹ ਉਹਨੇ ਉਹ ਖਿੱਚਿਆ ਜੀਜੇ ਨੇ।
ਬੜਾ ਲਾਇਆ ਮੁੰਡੇ ਨੇ, ਐਸਾ ਫੜਿਆ ਨਾ।
ਮੈਂ ਇੱਕ ਮਿੰਟ ਗੱਲ ਕਰ ਲਾਂ, ਕੋਈ ਗੱਲ ਪੁੱਛਣੀ ਹੈ?
ਕਰੋ ਕਰੋ, ਚਲੋ ਅੰਦਰ।
ਇੱਕ ਮਿੰਟ ਆਇਓ ਭਾਈ।
ਸੋ ਘਟਨਾ ਜਿਹੜੀ ਹੈ ਬਸਤੀ ਦਾਨਿਸ਼ਮੰਦਾ jalandhar ਵੈਸਟ ਨਾਲ ਜੁੜੀ ਹੋਈ ਹੈ। jalandhar ਤੋਂ ਤੁਹਾਨੂੰ ਖਬਰ ਹੈ ਰਾਤ ਪ੍ਰਕਾਸ਼ਿਤ ਕੀਤੀ ਜਾ ਰਹੀ ਹੈ। ਜਿੱਥੇ ਸਾਰੀ ਘਟਨਾ ਹੋਈ ਉੱਥੇ ਹੀ ਜਿਹੜਾ ਲੜਕਾ ਉਸ ਦੀ ਜਿਹੜੀ ਡੈਥ ਹੋ ਗਈ ਹੈ। ਔਰ ਦੇਖ ਸਕਦੇ ਹੋ ਮੌਕੇ ਤੇ ਹੁਣ ਜਿਹੜੇ ਸ਼ੀਤਲ ਅੰਗੁਰਾਲ ਨੇ ਉਹ ਪਹੁੰਚੇ ਨੇ, ਤਾਂ ਉਹਨਾਂ ਨੇ ਪੁਲਿਸ ਅੱਗੇ ਜਿਹੜੀ ਹੈ ਬੇਨਤੀ ਕੀਤੀ ਕਿ ਜਿਹੜਾ ਇਹਦੇ ਅੱਗੇ ਜਿਹੜੀ ਨਿਸ਼ਾਨਦੇਹੀ ਕਰਾਈ ਜਾਵੇ ਜਿੱਥੇ ਉਸ ਲੜਕੇ ਦੀ ਡੈਥ ਹੋਈ। ਲਾਸਟ ਜਿਹੜੀ ਬ- ਲੜਕਾ ਇੱਥੇ ਆ ਕੇ ਡਿੱਗ ਜਾਂਦਾ ਹੈ। ਔਰ ਦੱਸਿਆ ਜਾਂਦਾ ਹੈ ਕਿ ਕਾਲੂ ਨਾਮ ਦਾ ਕੋਈ ਸ਼ਖਸ ਹੈ ਜਿਹੜਾ ਕਿ ਆਪਣੇ ਸਾਥੀਆਂ ਨਾਲ ਇੱਥੇ ਅੱਗੇ ਵੀ ਆਂਦਾ ਜਾਂਦਾ ਸੀ ਔਰ ਅਕਸਰ ਉਹਦਾ ਇੱਥੇ ਆਣਾ ਜਾਣਾ ਹੁੰਦਾ ਸੀ। ਜੋ ਸਾਨੂੰ ਮਹੱਲੇ ਦੇ ਲੋਕਾਂ ਨੇ ਦੱਸਿਆ ਕਿ ਕਾਲੂ ਨਾਮ ਦਾ ਸ਼ਖਸ ਹੈ ਜਿਹੜਾ ਨਸ਼ੇ ਦਾ ਵੀ ਸੇਵਨ ਕਰਦਾ ਸੀਗਾ। ਉਸ ਤੋਂ ਬਾਅਦ ਇੱਕ ਪਿੱਛੇ ਇੱਕ ਪਲਾਟ ਹੈ, ਉਹ ਕਾਫੀ ਲੰਬੇ ਸਮੇਂ ਤੋਂ ਹੀ ਖਾਲੀ ਹੈ ਔਰ ਉਸ ਪਲਾਟ ਦੇ ਵਿੱਚ ਕਈ ਲੋਕ ਜੂਆ ਵੀ ਖੇਡਦੇ ਨੇ, ਕਈ ਇੱਥੇ ਸ਼ਰਾਬ ਵੀ ਪੀਂਦੇ ਨੇ। ਤਾਂ ਇੱਥੇ ਜਿਹੜੇ ਅ, ਪੁਲਿਸ ਅਧਿਕਾਰੀ ਨੇ ਅਕਸਰ ਜੇ ਆਂਦੇ ਵੀ ਹੋਣਗੇ ਤਾਂ ਸ਼ਾਇਦ ਉਹਨਾਂ ਦੀ ਜਿਹੜੀ ਹੈ ਦੇਖ ਵਿੱਚ ਉਹਨਾਂ ਨੇ ਮੌਕੇ ਤੇ ਕਦੀ ਨਹੀਂ ਦੇਖਿਆ, ਕਿਉਂਕਿ ਜਿਸ ਕਰਕੇ ਅੱਜ ਜਿਹੜਾ ਲੜਕੇ ਦਾ MURDER ਹੋ ਗਿਆ, ਇੰਨੀ ਵੱਡੀ ਘਟਨਾ ਹੋ ਗਈ। ਜਦੋਂ ਦੇ ਲੜਕੇ ਦੇ ਪਹਿਲਾਂ ਦਾਤ ਮਾਰਿਆ ਜਾਂਦਾ ਤਾਂ ਲੜਕਾ ਥੜੀ ਦੇ ਉੱਪਰ ਜਾ ਕੇ ਲੰਮਾ ਪੈ ਜਾਂਦਾ, ਤਾਂ ਉਸ ਤੋਂ ਬਾਅਦ ਜਦੋਂ ਲੜਕਾ ਫੇਰ ਬਚਦਾ ਬਚਾਉਂਦਾ ਅੱਗੇ ਜਾਂਦਾ ਤਾਂ ਇਸ ਜਗ੍ਹਾ ਤੇ ਆ ਕੇ ਡਿੱਗ ਜਾਂਦਾ ਔਰ ਕਾਫੀ ਜ਼ਿਆਦਾ ਸੱਟਾਂ ਹੋਣ ਕਰਕੇ, ਕਾਫੀ ਉਹਦੇ ਜ਼ਿਆਦਾ ਜਿਹੜੇ ਸ਼ਾਰਪ ਸੱਟਾਂ ਲੱਗਣ ਕਰਕੇ ਜਿਹੜੀ ਹੈ ਅ, ਜਦੋਂ ਉਹਨੂੰ ਅ, jalandhar ਦੇ ਨਿੱਜੀ ਹਸਪਤਾਲ ਦੇ ਵਿੱਚ ਲਿਜਾਂਦੇ ਨੇ ਪਰਿਵਾਰਕ ਮੈਂਬਰ, ਤਾਂ ਜਿਹੜੇ ਅ, ਡਾਕਟਰ ਨੇ ਉਸ ਨੂੰ ਜਿਹੜਾ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਤਾਂ ਉਸ ਤੋਂ ਬਾਅਦ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਇਲਾਕੇ ਦੇ ਲੋਕ ਆ, ਉਹਨਾਂ ਦੇ ਵਿੱਚ ਇਹ ਵੀ ਚੀਜ਼ ਦਾ ਜਿਹੜਾ ਅ, ਦੁੱਖ ਨਜ਼ਰ ਆਂਦਾ। ਉਹਨਾਂ ਦਾ ਕਹਿਣਾ ਇਹ ਵੀ ਹੈਗਾ ਕਿਤੇ ਨਾ ਕਿਤੇ ਜਿਹੜੇ ਬੱਚੇ ਨੇ ਸਾਡੇ ਸੁਰੱਖਿਅਤ ਨਹੀਂ ਹੈਗੇ। ਪਰ ਪੁਲਿਸ ਦੇ ਅਧਿਕਾਰੀ ਤਾਂ ਹੁਣ ਮੌਕੇ ਤੇ ਪਹੁੰਚੇ ਨੇ, ਪਰ ਜੇ ਅਗਰ ਪਹਿਲਾਂ ਹੀ ਇਦਾਂ ਦੀ ਚੀਜ਼ ਦੇ ਰੋਕਥਾਮ ਲਗਾਈ ਜਾਵੇ, ਆ ਕੇ ਜਿਹੜਾ ਕ੍ਰਾਈਮ ਰੇਟ ਪਹਿਲਾਂ ਹੀ ਜਿਹੜਾ ਉਹਨੂੰ ਰੋਕਿਆ ਜਾਵੇ, ਤਾਂ ਸ਼ਾਇਦ ਜਿਹੜੇ ਇਦਾਂ ਦੇ MURDER ਹੈ, ਇਦਾਂ ਦੇ ਜਿਹੜੇ ਸੈਂਸਿਟਿਵ ਵੱਡੇ ਮੈਟਰ ਨੇ, ਇਸ਼ੂ ਨੇ, ਉਹਨਾਂ ਨੂੰ ਜਿਹੜਾ ਰੋਕਿਆ ਜਾ ਸਕਦਾ। ਔਰ ਅੱਜ ਲੋਕ ਜਿਹੜੇ ਨੇ ਤਰਾਹੀ ਤਰਾਹੀ ਕਰ ਰਹੇ ਆ। jalandhar ਸ਼ਹਿਰ ਹੀ ਕੀ, ਪੰਜਾਬ ਦੇ ਵਿੱਚ ਕਈ ਜਗ੍ਹਾ ਦੇ ਉੱਪਰ ਲਾਅ ਐਂਡ ਆਰਡਰ ਦੇ ਉੱਪਰ ਵੱਡੇ ਸਵਾਲ ਜਿਹੜੇ ਖੜੇ ਹੋ ਰਹੇ ਨੇ। ਔਰ ਇਹ ਘਰ ਹੈ ਜੀ ਜਿਸ ਘਰਦਿਆਂ ਨੇ ਸਾਰੀ ਹੀ ਘਟਨਾ ਆਪਣੀ ਅੱਖਾਂ ਦੇ ਸਾਹਮਣੇ ਉਸ ਲੜਕੇ ਦੀ ਮੌਤ ਹੁੰਦੀ ਦੇਖੀ ਹੈ, ਤਾਂ ਉਸ ਲੜਕੇ ਨੇ ਆਖਰੀ ਸਮੇਂ ਇਹਨਾਂ ਕੋਲੋਂ ਹੀ ਜਿਹੜਾ ਪਾਣੀ ਵੀ ਮੰਗਿਆ।
ਨਹੀਂ ਭਾਈ, ਹੁਣ ਉਹਨੇ ਪੜ੍ਹਾਈ ਛੱਡੀ ਹੋਈ ਸੀ।
ਅੱਛਾ, ਸਟੱਡੀ ਛੱਡੀ ਹੋਈ ਸੀ।
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਸੀ ਭਾਜੀ ਇਹਦੀ?
ਭਾਈ ਸਤਾਰਾਂ ਅਠਾਰਾਂ ਸਾਲ ਹੋਣੀ ਸੀ।
ਅੱਛਾ, ਸਤਾਰਾਂ। ਕੀ ਨਾਮ ਸੀ ਇਹਦਾ?
ਮੈਂ ਕੀ ਵਿਕਾਸ ਕੁਮਾਰ।
ਸਰ, ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਕੁਛ?
ਪਤਾ ਨਹੀਂ, ਕਦੇ ਇਕੱਠੇ ਰਹਿੰਦੇ ਸੀ। ਉਹ ਭੈਣ ਉਹ ਕਦੇ ਕੋਈ ਨਸ਼ਾ ਨੁਸ਼ਾ ਵੇਚਦੇ ਨੇ ਉਹ।
ਪਰ ਜਿਹੜਾ ਕਾਲੂ ਨਾਮ ਦਾ ਸ਼ਖਸ ਹੈ, ਉਹਦੇ ਨਾਲ ਜਿਹੜੇ ਹੋਰ ਦੋ ਲੜਕੇ ਸੀ, ਉਹਨਾਂ ਦਾ ਪਤਾ ਲੱਗ ਗਿਆ ਤੁਹਾਨੂੰ?
ਨਹੀਂ ਭਾਈ, ਸਾਨੂੰ ਤੇ ਮੈਂ ਪਤਾ ਹੀ ਨਹੀਂ ਹੈਗਾ ਭਾਈ ਕੁਛ ਵੀ।
ਜਿਹੜਾ ਭਾਈ ਕਾਲੂ ਹੈ, ਉਹ ਕਿੱਥੇ ਰਹਿਣ ਵਾਲਾ ਹੈ?
ਭਾਈ ਪਤਾ ਹੀ ਨਹੀਂ ਯਾਰ ਸਾਨੂੰ।
ਭਾਈ ਨਸ਼ਾ ਕੌਣ ਵੇਚਦੇ? ਤੁਸੀਂ ਕਹਿੰਦੇ ਨਸ਼ਾ ਵੇਚਦੇ।
ਇਹ ਭਾਈ ਇੱਥੇ ਇਹ ਜਿੱਦਾਂ ਪਲਾਟ ਹੈ, ਇੱਥੇ ਸਭ ਕੁਝ ਵਿਕਦਾ ਜੀ।
ਕੋਈ ਪਲਾਟ 'ਚ ਨਸ਼ਾ ਕਰਦੇ ਉੱਥੇ ਪੁਲਿਸ ਵਾਸ ਨਹੀਂ ਆਈ ਇੱਥੇ?
ਉਹ ਭਾਈ ਇੱਥੇ ਕੁਛ ਨਹੀਂ ਆਉਂਦਾ ਹੈਗਾ।
ਮੌਕੇ ਤੇ ਤੁਹਾਨੂੰ ਦੱਸ
ਅੱਗੇ
ਹਾਂਜੀ ਅੰਗੁਰਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਹੀ ਪਰਿਵਾਰ ਦੇ ਵਿੱਚੋਂ ਸੀਗਾ ਲੜਕਾ, ਇੰਨੀ ਵੱਡੀ ਘਟਨਾ ਹੋ ਗਈ ਹੈ।
ਨਹੀਂ, ਉਹਦੇ ਵਿੱਚ ਕੀ ਕਹਿਣਾ, ਬੜਾ ਮਾੜਾ ਕੰਮ ਹੋਇਆ ਜੋ ਸਾਡੇ ਪਰਿਵਾਰ ਦੇ ਨਾਲ ਹੋਇਆ। ਬੜਾ ਨਿਹਾਇਤ ਹੀ ਸ਼ਰੀਫ ਬੱਚਾ ਸੀ ਜਿਹਦੇ ਨਾਲ ਜੋ ਕੰਮ ਹੋਇਆ, ਔਰ ਕਿਸੇ ਨਾਲ ਕਿਸੇ ਤਰ੍ਹਾਂ ਦਾ ਵੀ ਵੈਰ ਵਿਰੋਧ ਕਰਨ ਵਾਲਾ ਨਹੀਂ ਸੀ, ਮਗਰ ਨਸ਼ੇ ਦੀ ਭੇਟ ਚੜ੍ਹ ਗਿਆ ਜਿਨ੍ਹਾਂ ਨੇ ਮਾਰਿਆ।
ਜੀ।
ਕਹਿੰਦੇ ਜੋ ਮੁਹੱਲੇ ਵਾਲੇ ਸੁਣਾ ਰਹੇ ਆ ਕਿ ਬੜੇ ਬੁਰੀ ਤਰ੍ਹਾਂ ਨਸ਼ਾ ਕੀਤਾ ਹੋਇਆ ਸੀ। ਹੁਣ ਇਹ ਪੁਲਿਸ ਇਨਵੈਸਟੀਗੇਸ਼ਨ ਦੇ ਉੱਤੇ ਕਿ ਪੁਲਿਸ ਕੀ ਇਨਵੈਸਟੀਗੇਸ਼ਨ ਕਰਦੀ ਹੈ, ਫੇਰ ਹੀ ਪਤਾ ਲੱਗੇਗਾ ਅੱਗੇ ਕੀ ਗੱਲਬਾਤ ਹੈ।
ਜੀ। ਪਰ ਦੇਖੋ, ਹੁਣ ਸੇਫਟੀ ਪਰਪਸ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਗਲੀਆਂ ਮੁਹੱਲੇ ਦੇ ਵਿੱਚ ਹੀ ਲੋਕ
ਸੇਫਟੀ ਤੇ ਪੂਰੇ ਪੰਜਾਬ ਦੀ ਨਹੀਂ, ਇਸ ਟਾਈਮ ਬੁਰਾ ਹਾਲ ਹੈ ਪੂਰੀ ਪੰਜਾਬ ਦੇ ਵਿੱਚ।
ਹੂੰ
ਬਾਕੀ ਤੁਹਾਨੂੰ ਐਮਐਲਏ ਸਾਹਿਬ ਆ ਕੇ ਦੱਸੇ ਸਾਰਾ।
ਸੋ ਲਗਾਤਾਰ ਤਸਵੀਰਾਂ ਸਾਂਝੀ ਕਰ ਰਹੇ ਹਾਂ। ਸੋ ਮੌਕੇ ਤੇ ਬੀਜੇਪੀ ਤੋਂ ਖੁਦ ਐਕਸ ਐਮਐਲਏ ਸ਼ੀਤਲ ਅੰਗੁਰਾਲ ਜੀ।
ਮੈਂ ਆਪ ਹੀ ਲੱਭ ਲੈਣਾ, ਲੱਭ ਲੈਣਾ, ਮੈਨੂੰ ਕਿਹੜਾ ਟਾਈਮ ਲੱਗਣਾ।
ਆਇਓ ਉਧਰ ਆਜੋ ਭਾਜੀ, ਇੱਧਰ ਆਜੋ, ਆਜੋ ਸਾਰੇ।
ਸੋ ਮੌਕੇ ਤੇ ਪੁਲਿਸ ਅਧਿਕਾਰੀ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਇੱਕ ਵਾਰੀ। ਪੁਲਿਸ ਮੌਕੇ ਤੇ ਪਹੁੰਚੀ ਹੈ। ਏਸੀਪੀ ਸਾਹਿਬ, ਉਸ ਜਗ੍ਹਾ ਦੇ ਉੱਪਰ ਇਲਾਕੇ ਦੇ ਲੋਕ ਕਹਿੰਦੇ ਕਿ ਜਦੋਂ ਘਟਨਾ ਹੋਈ ਹੈ ਉਸ ਤੋਂ ਬਾਅਦ ਇਹ
ਸੋ ਮੌਕੇ ਤੇ ਫੋਰੈਂਸਿਕ ਟੀਮ ਜਿਹੜੀ ਪਹੁੰਚ ਚੁੱਕੀ ਹੈ। ਆ ਫੋਰੈਂਸਿਕ ਵਾਲੇ ਆ ਜਾਓ ਯਾਰ, ਇੱਧਰ ਆ ਜਾਓ।
ਸਾਰੇ ਇਧਰ ਆਜੋ, ਜਾਣ ਦਿਓ ਉਹਨਾਂ ਨੂੰ।
ਇਹ ਲੰਘ ਲੈਂਦੋ ਯਾਰ, ਆ ਜਾਓ,
ਡਿਪਟੀ ਸਾਹਿਬ
ਆ ਜਾਓ ਯਾਰ, ਚਲੋ ਆਓ ਜੀ।
ਪੰਕਜ ਸਰ, ਥੋੜਾ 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 ਦੱਸ ਦਿਓ, ਥੋੜਾ ਮਾਮਲੇ ਬਾਰੇ ਦੱਸ ਦਿਓ, ਥੋੜਾ ਦੱਸ ਦਿਓ ਪੰਕਜ ਜੀ, ਥੋੜਾ ਦੱਸ।
ਇੱਕ ਮਿੰਟ ਬ੍ਰਦਰ, ਕੰਮ ਕਰ ਪਲੀਜ਼ ਪਲੀਜ਼, ਮੈਂ ਕਰਦਾ ਗੱਲਾਂ ਕਰ ਲਈਏ।
ਸੋ ਮੌਕੇ ਤੇ ਜਿਹੜੇ ਏਸੀਪੀ ਵੈਸਟ ਨੇ ਉਹ ਵੀ ਪਹੁੰਚੇ ਹੋਏ ਨੇ ਔਰ ਉਹਨਾਂ ਨੇ ਮੌਕੇ ਦੇ ਉੱਪਰ ਪਹੁੰਚੇ ਨੇ ਔਰ ਹੁਣ ਜਿਹੜੀ ਫੋਰੈਂਸਿਕ ਟੀਮ ਉਹ ਵੀ ਪਹੁੰਚ ਚੁੱਕੀ ਹੈ ਔਰ ਪੁਲਿਸ ਦੀਆਂ ਟੀਮਾਂ ਜਿਹੜੀਆਂ ਗਠਿਤ ਕਰ ਲਿੱਤੀਆਂ ਗਈਆਂ ਉਸ ਜਗ੍ਹਾ ਦੇ ਉੱਪਰ, ਅਲੱਗ-ਅਲੱਗ ਟੀਮਾਂ ਪੁਲਿਸ ਵੱਲੋਂ ਗਠਿਤ ਕੀਤੀਆਂ ਗਈਆਂ। ਔਰ ਇਹ jalandhar ਸ਼ਹਿਰ ਨਾਲ ਜੁੜੀ ਹੋਈ ਖਬਰ ਹੈ ਤੁਹਾਨੂੰ ਜਿਹੜੀ ਅਸੀਂ ਸਾਂਝੀ ਕਰਦੇ ਪਏ ਹਾਂ, ਜਿੱਥੇ ਜਿਹੜਾ ਡੈਥ ਹੋ ਜਾਂਦੀ ਹੈ ਲੜਕੇ ਦੀ, ਜਿਹੜਾ MURDER ਹੈ ਉਹਦਾ ਕਰ ਦਿੱਤਾ ਗਿਆ। ਤੇ ਦੱਸਿਆ ਜਾਂਦਾ ਹੈ ਕਿ ਇੱਥੇ ਕੋਈ ਪਲਾਟ ਹੈ ਖਾਲੀ ਸਾਹਮਣੇ, ਉੱਥੇ ਹੀ ਲੜਕੇ ਆਉਂਦੇ ਸੀ, ਅਕਸਰ ਬਹਿੰਦੇ ਸੀ, ਇੱਕ ਦੂਜੇ ਨੂੰ ਮਿਲਦੇ ਜੁਲਦੇ ਸੀਗੇ। ਤਾਂ ਅੱਜ ਜਦੋਂ ਇਹ ਝਗੜਾ ਹੁੰਦਾ ਤਾਂ ਉਸ ਤੋਂ ਬਾਅਦ ਜਿਹੜਾ ਉਹ ਲੜਕਾ ਪਿੱਛਾ ਕਰਦਾ, ਪਿੱਛਾ ਕਰਕੇ ਜਦੋਂ ਉਹਦੇ ਦਾਤ ਵਗੈਰਾ ਮਾਰਦਾ ਤਾਂ ਉਸ ਤੋਂ ਬਾਅਦ ਜਿਹੜਾ ਆਖਰੀ ਜਿਹੜਾ ਇਸ ਜਗ੍ਹਾ ਦੇ ਉੱਪਰ ਆ ਕੇ ਉਹਨੂੰ ਜਿਹੜਾ ਮਾਰ ਦਿੱਤਾ ਜਾਂਦਾ।
ਬ੍ਰਦਰ ਪਲੀਜ਼ ਥੋੜਾ ਪਿੱਛੇ ਹੋ ਜਾਓ, ਇਹਨਾਂ ਨੂੰ ਕੰਮ ਕਰਨਾ ਥੋੜਾ ਜਿਹਾ ਪਲੀਜ਼।
ਕੋਈ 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 ਆ ਜਾਓ
ਮੌਕੇ ਤੇ ਤੁਹਾਨੂੰ ਦੱਸ ਕਿ ਫੋਰੈਂਸਿਕ ਟੀਮਾਂ ਜਿਹੜੀਆਂ ਪਹੁੰਚੀਆਂ ਨੇ, ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇੱਧਰ, ਆ ਜਾਓ, ਇੱਧਰ।
ਹੋ ਜਾਓ ਫਿਰ ਥੋੜਾ ਪਿੱਛੇ ਹੋ ਜਾਓ, ਸਾਰਾ ਛੱਡ ਦਿਓ।
ਸੋ ਮੌਕੇ ਤੇ ਦੇਖ ਸਕਦੇ ਹੋ ਕਿ ਫੋਰੈਂਸਿਕ ਟੀਮਾਂ ਜਿਹੜੀਆਂ ਪਹੁੰਚ ਚੁੱਕੀਆਂ, ਉਹਨਾਂ ਵੱਲੋਂ ਆਪਣੀ ਜਿਹੜੀ ਹੈ ਅਗਲੀ ਕਾਰਵਾਈ ਦੇ ਲਈ ਤੁਸੀਂ ਦੇਖ ਸਕਦੇ ਹੋ ਕਿ ਮੌਕਾ ਦੇਖਿਆ ਜਾ ਰਿਹਾ ਔਰ ਜਿਸ ਜਿਸ ਜਗ੍ਹਾ ਦੇ ਉੱਪਰ ਸੋ ਇਹ ਤੁਹਾਨੂੰ ਮਾਮਲਾ ਜਿਹੜਾ ਬਸਤੀ ਦਾਨਿਸ਼ਮੰਦਾ jalandhar ਦਾ ਅਸੀਂ ਸਾਂਝਾ ਕਰਦੇ ਪਏ ਹਾਂ। ਹੁਣ ਬਾਕੀ ਟੀਮਾਂ ਆਪਣਾ ਕੰਮ ਕਰ ਰਹੀਆਂ। ਸੋ ਅਧਿਕਾਰੀ ਵੀ ਮੌਕੇ ਤੇ ਨੇ, ਪੁਲਿਸ ਦੇ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਉਹ ਪਹੁੰਚ ਚੁੱਕੇ ਨੇ ਔਰ ਉਹਨਾਂ ਵੱਲੋਂ ਹੁਣ ਆਪਣਾ ਜਿਹੜਾ ਕੰਮ ਕੀਤਾ ਜਾ ਰਿਹਾ। ਉਸ ਜਗ੍ਹਾ ਦੇ ਉੱਪਰ ਟੀਮਾਂ ਪਹੁੰਚ ਚੁੱਕੀਆਂ ਨੇ ਔਰ ਇਹ ਗਰਾਊਂਡ ਹੈ ਜਿਹੜੀ ਜਿਸ ਜਗ੍ਹਾ ਦੇ ਉੱਪਰ ਦੱਸਿਆ ਜਾਂਦਾ ਕਿ ਲੜਕੇ ਇੱਥੇ ਨਸ਼ਾ ਵਗੈਰਾ ਕਰਦੇ ਨੇ, ਇੱਥੇ ਆਉਂਦੇ ਨੇ, ਜੂਆ ਵਗੈਰਾ ਖੇਡਦੇ ਨੇ। ਇਹ ਖਾਲੀ ਗਰਾਊਂਡ ਹੈ, ਕੁਛ ਹੀ ਦੂਰੀ ਤੇ ਇੱਥੋਂ ਦੀ ਹੀ ਉਹਦਾ ਪਿੱਛਾ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਹੀ ਸਾਰੀ ਜਿਹੜੀ ਘਟਨਾ ਤੁਸੀਂ ਦੇਖ ਸਕਦੇ ਹੋ ਕਿ ਹੋਈ ਹੈ। ਸੋ ਬਾਕੀ ਇਸ ਮਾਮਲੇ ਨਾਲ ਜੁੜੀ ਕੋਈ ਹੋਰ ਜਿਵੇਂ ਸਾਨੂੰ ਅਪਡੇਟ ਮਿਲਦੀ ਹੈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਹੁਣ ਤੱਕ ਬਣੇ ਰਹਿਣ ਲਈ public update ਟੀਵੀ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।